ਇਹ ਗੱਲ ਇੱਕ ਵਿਚਾਰਨ ਵਾਲੀ, ਆਪਾਂ ਆਮ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਘਰਾਂ ਦੇ ਵਿੱਚ ਇਹ ਵਿਚਰਨ ਵਾਲੀਆਂ ਗੱਲਾਂ ਆਪਾਂ ਦੇਖਦੇ ਹਾਂ। ਸਾਡੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਨਾ, ਬੱਚੇ ਦਾ ਜਨਮ ਦਿਨ ਹੋਵੇ ਜਾਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਰੱਖਿਆ ਹੋਵੇ ਜਾਂ ਗੁਰੂ ਕੇ ਪਿਆਰਿਓ ਸ੍ਰੀ ਅਖੰਡ ਪਾਠ ਸਾਹਿਬ ਖੁਸ਼ੀ ਦੇ ਵਜੋਂ ਪ੍ਰਕਾਸ਼ ਕੀਤੇ ਜਾਣ, ਉਸ ਵੇਲੇ ਭੋਗ ਦੀ ਵਾਰੀ ਜਦੋਂ ਆਉਂਦੀ ਆ, ਇੱਕ ਪਿੰਡ ਦੇ ਵਿੱਚ, ਇੱਕ ਨਗਰ ਦੇ ਵਿੱਚ ਮੈਨੂੰ ਗ੍ਰੰਥੀ ਸਿੰਘ ਨੇ ਇਹ ਗੱਲ ਦੱਸੀ ਤੇ ਮੈਂ ਬੜਾ ਹੈਰਾਨ ਹੋਇਆ। ਉਹ ਕਹਿਣ ਲੱਗਾ, ਭਾਈ ਸਾਹਿਬ ਜੀ, ਇੱਕ ਪਰਿਵਾਰ ਸੀ ਬੜਾ ਧਨਾਢ, ਅਮੀਰਵਾਨ, ਚੰਗੀ ਮਾਇਆ, ਚੰਗੀ ਧਨ ਦੌਲਤ, ਜ਼ਮੀਨ ਜਾਇਦਾਦ, ਤੇ ਕਹਿੰਦਾ ਮੈਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ ਸਵੇਰੇ ਪੈਣਾ ਭੋਗ ਤੇ ਭੋਗ ਦੇ ਉੱਪਰ ਸੰਗਤ ਕਿੰਨੀ ਕੁ ਹੋ ਜਾਵੇਗੀ? ਉਹ ਕਹਿਣ ਲੱਗੇ ਵੀ ਸੌ ਡੇਢ ਸੌ ਦੇ ਕਰੀਬ ਸੰਗਤ ਹੋ ਜਾਵੇਗੀ। ਉਹਨੇ ਹਿਸਾਬ ਲਾਇਆ ਵੀ ਚਲੋ ਡੇਢ ਕਿਲੋ ਦੋ ਕਿਲੋ ਦੀ ਦੇਗ ਬਣਾ ਲਵਾਂਗੇ ਕੜਾਹ ਪ੍ਰਸ਼ਾਦ ਦੀ। ਉਹ ਕਹਿੰਦਾ ਦੋ ਕਿਲੋ ਦੇਸੀ ਘਿਓ ਲੈ ਆਇਓ। ਤੇ ਮੈਨੂੰ ਪਤਾ ਉਹਨੇ ਕੀ ਅੱਗੋਂ ਗੱਲ ਦੱਸੀ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਜਦੋਂ ਮੈਂ ਇਹ ਗੱਲ ਕਹੀ ਨਾ ਵੀ ਦੋ ਕਿਲੋ ਦੇਸੀ ਘਿਓ ਲੈ ਆਇਓ, ਤੇ ਮੈਨੂੰ ਅੱਗੋਂ ਪਰਿਵਾਰ ਵਾਲੇ ਕਹਿੰਦੇ, ਬਾਬਾ ਡਾਲਡਾ ਘਿਓ ਚੱਲੂ, ਡਾਲਡਾ ਚੱਲੂ। ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ ਉਦੋਂ ਕਹਿੰਦੇ ਡਾਲਡਾ ਚੱਲੂ, ਤੇ ਜਦੋਂ ਕਿਤੇ ਸ਼ਰਾਬ ਦੀ ਬੋਤਲ ਵਾਲੀ ਗੱਲ ਆਉਂਦੀ ਆ ਫਿਰ ਕਹਿੰਦੇ ਨਾ ਬਈ ਨਾ, ਸਲਾਹ ਕਰਦੇ ਆ, ਕੈਨੇਡੇ ਵਾਲੇ ਪ੍ਰਾਹੁਣੇ ਨੇ ਆਉਣਾ, ਅਮਰੀਕਾ ਵਾਲੇ ਪ੍ਰਾਹੁਣੇ ਨੇ ਆਉਣਾ, ਯੂਰਪ ਵਾਲੇ ਪ੍ਰਾਹੁਣੇ ਨੇ ਆਉਣਾ, ਉਹਨੇ ਛੇ ਹਜ਼ਾਰ ਤੋਂ ਘੱਟ ਬੋਤਲ ਪੀਣੀ ਨਹੀਂ ਗੀ, ਉਹ ਤੇ ਮਹਿੰਗੀ ਸ਼ਰਾਬ ਪੀਂਦੇ ਨੇ। ਪਰ ਜਦੋਂ ਗੁਰੂ ਦੀ ਗੱਲ ਆਉਂਦੀ ਆ ਉਦੋਂ ਅਸੀਂ ਕੰਜੂਸੀ ਵਰਤਣ ਲੱਗ ਪੈਂਦੇ ਆ, ਉਦੋਂ ਸਾਡੇ ਮਨ ਦੇ ਵਿੱਚ ਕੰਜੂਸੀ ਆ ਜਾਂਦੀ ਆ, ਫਿਰ ਕਹਿੰਦੇ ਆ ਡਾਲਡਾ ਘਿਓ ਵਰਤ ਲਵਾਂਗੇ। ਇਹ ਆਮ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ, ਆਪਾਂ ਦੇਖੀਆਂ ਨੇ। ਇਹ ਗੱਲ ਹਕੀਕਤ ਵਿੱਚ ਆ ਗੁਰੂ ਕੇ ਪਿਆਰਿਓ, ਸੱਚ ਦੇ ਵਿੱਚ ਆ। ਮਾਲਵੇ ਦੇ ਕਈ ਪਿੰਡ ਇਸ ਤਰ੍ਹਾਂ ਦੇ ਆ ਜਿਹੜੇ ਅੱਜ ਵੀ ਗੁਰੂ ਕੇ ਪਿਆਰਿਓ ਕਹਿੰਦੇ ਆ, ਬਾਬਾ ਜੇ ਦੇਗ ਡਾਲਡੇ ਘਿਓ ਦੀ ਬਣਾ ਲਈਏ ਫੇਰ ਕੀ ਹੋ ਜਾਊਗਾ। ਗੁਰੂ ਲਈ ਦੇਸੀ ਘਿਓ ਵਰਤਣਾ। ਹਾਲਾਂਕਿ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ ਉਸ ਵੇਲੇ ਸਾਨੂੰ ਹੁਕਮ ਆ, ਮਰਿਆਦਾ ਇਹ ਆ, ਪੰਜ ਪਿਆਰਿਆਂ ਵੱਲੋਂ ਵੀ ਹੁਕਮ ਆ ਕਿ ਦੇਸੀ ਘਿਓ ਵਰਤਿਆ ਜਾਵੇ, ਕਿਉਂਕਿ ਡਾਲਡੇ ਘਿਓ ਦੇ ਵਿੱਚ ਚਰਬੀ ਹੈ, ਇਹ ਨਹੀਂ ਵਰਤਣਾ ਚਾਹੀਦਾ। ਪਰ ਅਸੀਂ ਕੀ ਕਰੀਏ ਗੁਰੂ ਕੇ ਪਿਆਰੇ, ਅੱਗੋਂ ਕਹਿ